ਅੱਜ ਕੱਲ੍ਹ ਤੇ ਹੋ ਗਈ ਹੈ ਹਰ ਗੱਲ ਦੀ ਹੱਦ ਜੀ। ਨਸ਼ੇ ਦਾ ਕਾਰੋਬਾਰ ਕਰਨ ਦੇ ਵਿੱਚ ਹੁਣ ਔਰਤਾਂ ਵੀ ਨਹੀਂ ਹਨ ਕਿਸੇ ਤੋਂ ਘੱਟ ਜੀ। ਜੀ ਹਾਂ, ਗੱਲ ਫਿਲੌਰ ਦੀ ਕਰ ਰਹੇ ਹਾਂ। ਫਿਲੌਰ ਤੋਂ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇੱਕ ਸੌ ਵੀਹ ਨਸ਼ੇ ਦੀਆਂ ਗੋਲੀਆਂ ਸਮੇਤ ਪੰਜ ਔਰਤਾਂ ਨੂੰ ਕਾਬੂ ਕੀਤਾ ਹੈ। ਇਹ ਔਰਤਾਂ, ਉਹਨਾਂ ਨੇ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਨਸ਼ੇ ਦਾ ਕਾਰੋਬਾਰ ਕਰ ਰਹੀਆਂ ਸਨ ਤੇ ਨੌਜਵਾਨਾਂ ਨੂੰ ਨਸ਼ੇ ਦੇ ਦਲਦਲ ਦੇ ਵਿੱਚ ਇਹ ਧਕੇਲ ਰਹੀਆਂ ਹਨ। ਹੁਣ ਜਿਹੜਾ ਆ ਕਿ ਇਹ ਪੰਜ ਔਰਤਾਂ ਨੂੰ ਜਿਹੜਾ ਆ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਕਹਿਣ ਮੁਤਾਬਕ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਨਸ਼ਾ ਕਿੱਥੋਂ ਲਿਆਂਦੀਆਂ ਸਨ ਤੇ ਕਿੰਨੇ ਸਮੇਂ ਤੋਂ ਉਹ ਕਾਰੋਬਾਰ ਕਰ ਰਹੀਆਂ ਹਨ ਤੇ ਇਹਨਾਂ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਹਨ। ਤੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇਹਨਾਂ ਕੋਲੋਂ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦਾ ਜਿਹੜਾ ਹੈਗਾ ਖਦਸ਼ਾ ਹੈ ਕਿ ਇਹਨਾਂ ਕੋਲੋਂ ਹੋਰ ਵੀ ਕਾਫੀ ਵੱਡੇ ਖੁਲਾਸੇ ਹੋ ਸਕਦੇ ਹਨ। ਪਰ ਦੇਖੋ, ਅਸੀਂ ਪਿੱਛੇ ਜੇ ਹੁਣ ਤੁਹਾਨੂੰ ਇੱਕ ਖਬਰ ਦਿਖਾ ਕੇ ਹਟੇ ਹਾਂ, ਔੜ ਦੇ ਵਿੱਚ ਵੀ ਜਿਹੜਾ ਗੱਡੀ ਜਿਹੜੀ ਆ, ਗੱਡੀ ਦੇ ਵਿੱਚ ਵੀ ਔਰਤਾਂ ਉਹ ਲੁੱਟਾਂ ਖੋਹਾਂ ਕਰ ਰਹੀਆਂ ਸਨ। ਤੇ ਆਹ ਤੁਹਾਨੂੰ ਜਿਹੜੀ ਅਸੀਂ ਨਸ਼ੇ ਦੀ ਜਿਹੜੀ ਖਬਰ ਦਿਖਾ ਰਹੇ ਹਾਂ, ਇਹ ਵੀ ਪੰਜ ਔਰਤਾਂ ਜਿਹੜੀਆਂ ਆ ਲੋਕਾਂ ਨੂੰ ਨਸ਼ੇ ਦੇ ਦਲਦਲ ਦੇ ਵਿੱਚ ਧੱਕ ਰਹੀਆਂ ਹਨ। ਪਰ ਹੁਣ ਤੇ ਸਾਡੇ ਪੰਜਾਬ ਦਾ ਰੱਬ ਹੀ ਰਾਖਾ ਹੈ। ਪਹਿਲਾਂ ਸੁਣਦਾ ਸੁਣਦੇ ਸਨ ਕਿ ਜਿਹੜੇ ਹੈਗੇ ਕਿ ਬੰਦੇ ਇਹਨਾਂ ਕਾਰੋਬਾਰਾਂ ਦੇ ਵਿੱਚ ਸ਼ਾਮਲ ਹੁੰਦੇ ਹਨ, ਪਰ ਅਸੀਂ ਕਈ ਖਬਰਾਂ ਐਸੀਆਂ ਵੀ ਚਲਾਉਂਦੇ ਹਨ ਜਿੱਥੇ ਨੂੰਹ ਸੱਸ, ਪਤੀ ਪਤਨੀ ਤੇ ਆਪਸ ਪੂਰਾ ਪਰਿਵਾਰ ਜਿਹੜਾ ਆ ਮਿਲ ਕੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਕਰ ਰਹੇ ਹਨ। ਪਰ ਬੇਹੱਦ ਹੀ ਦੁੱਖ ਦੀ ਗੱਲ ਹੈ, ਜੇਕਰ ਇਹ ਕਾਰੋਬਾਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਨੌਜਵਾਨੀ ਜਿਹੜੀ ਆ ਉਹ ਖਤਮ ਹੋ ਜਾਵੇਗੀ। ਅਸੀਂ ਇੱਕ ਪਰਿਵਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਸਿਰਫ ਸਰਕਾਰਾਂ ਤੇ ਇਹ ਗੱਲਾਂ ਨਾ ਸੁੱਟੋ। ਸਰਕਾਰਾਂ ਦੇ ਤੇ ਲਾਰੇ ਲੱਪੇ ਤੇ ਗੱਲਾਂ ਬਾਤਾਂ ਤੋਂ ਤੁਸੀਂ ਭਲੀ ਭਾਤੀ ਵਾਕਫ ਹੋ ਕਿ ਜਦੋਂ ਥਾਣੇ ਦੇ ਵਿੱਚ ਰਿਪੋਰਟ ਵੀ ਜਾਂਦੀ ਹੈਗੀ ਆ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਜਦੋਂ ਫੜ ਵੀ ਲੈਂਦੇ ਆ ਜਾਂ ਫੜਦੇ ਵੀ ਆ ਜਾਂ ਉਹ ਲੁੱਟਾਂ ਖੋਹਾਂ ਕਰ ਵੀ ਲੈਂਦੇ ਹਨ, ਇੱਕੋ ਹੀ ਮਾਮਲਾ, ਇੱਕੋ ਗੱਲ ਹੁੰਦੀ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ। ਬੇਸ਼ੱਕ ਲੁਟੇਰੇ ਜਾਂ ਨਸ਼ਾ ਕਰਨ ਵਾਲੇ ਫੜੇ ਵੀ ਜਾਂਦੇ ਹਨ, ਪਰ ਜਿਨ੍ਹਾਂ ਦੇ ਇਹਨਾਂ ਦੇ ਤਾਰ ਵੱਡੇ ਨਸ਼ਾ ਤਸਕਰਾਂ ਤੱਕ ਹਨ, ਉਹ ਵੱਡੇ ਨਸ਼ੇ ਜਿਹੜੇ ਵੱਡੀਆਂ ਮੱਛੀਆਂ ਹਨ, ਜੇਕਰ ਉਹਨਾਂ ਨੂੰ ਹੀ ਹੱਥ ਪਾ ਲਿਆ ਜਾਵੇ ਤਾਂ ਨਾ ਤੇ ਲੁੱਟਾਂ ਖੋਹਾਂ ਕਰਨ ਵਾਲੇ ਇੱਥੇ ਗਰੋਹ ਰਹਿਣਗੇ ਤੇ ਨਾ ਹੀ ਨਸ਼ਾ ਤਸਕਰ ਤੇ ਇੱਥੇ ਰਹਿਣਗੇ। ਕੰਮ ਕੁਝ ਵੀ ਨਹੀਂ ਹੈਗਾ, ਸਿਰਫ ਪੰਜ ਦਸ ਮਿੰਟ ਦੇ ਵਿੱਚ ਗੇਮ ਹੋ ਸਕਦੀ ਆ। ਜਦੋਂ ਵੀ ਕਿਸ ਕੋਈ ਆਪਰੇਸ਼ਨ ਕੀਤਾ ਜਾਂਦਾ ਹੈ ਤਾਂ ਨਸ਼ਾ ਤਸਕਰ ਪਹਿਲਾਂ ਤੋਂ ਹੀ ਘਰਾਂ ਤੋਂ ਭੱਜ ਜਾਂਦੇ ਹਨ। ਇਹ ਬੜੀ ਹੈਰਾਨੀ ਦੀ ਗੱਲ ਹੈ, ਜਿਹੜਾ ਗੁਪਤ ਆਪਰੇਸ਼ਨ ਕੀਤਾ ਜਾਂਦਾ ਹੈਗਾ, ਨਸ਼ਾ ਤਸਕਰਾਂ ਨੂੰ ਕੌਣ ਜਾਣਕਾਰੀ ਦੇ ਦਿੰਦਾ ਆ ਕਿ ਤੁਹਾਡੇ ਜਿਹੜਾ ਆ ਅੱਜ ਛਾਪਾ ਪਿਆ ਜਾਵੇ, ਛਾਪਾ ਮਾਰਿਆ ਜਾਵੇਗਾ।
ਸੋ ਇਹ ਗੱਲ ਬੜੀ ਵਿਚਾਰਨ ਦੀ ਹੈਗੀ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਪਰ ਬੇਹੱਦ ਹੀ ਚਿੰਤਾ ਦਾ ਵਿਸ਼ਾ ਹੈ ਕਿ ਔਰਤਾਂ ਜਿਨ੍ਹਾਂ ਦੇ ਉੱਪਰ ਬਿਲ ਜਿਹੜਾ ਬਹੁਤ ਜਲਦੀ ਵਿਸ਼ਵਾਸ ਕਰ ਲਿਆ ਜਾਂਦਾ ਹੈਗਾ ਆ, ਉਹਨਾਂ ਵੱਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਹਨ ਤੇ ਨਸ਼ੇ ਦਾ ਕਾਰੋਬਾਰ ਕੀਤਾ ਜਾਂਦਾ ਹੈ। ਆਓ ਦੇਖਦੇ ਹਾਂ ਕੀ ਕਿਹਾ ਪੁਲਿਸ ਵੱਲੋਂ।
ਹੈਲੋ, ਮੈਂ ਕਿਹਾ ਸਰ, ਲੇਡੀਜ਼ ਫੜੀਆਂ, ਕਾਹਦੇ ਸੰਬੰਧ 'ਚ ਫੜੀਆਂ, ਕੀ ਇਹਨਾਂ ਤੋਂ ਬਰਾਮਦੀ ਹੋਈ ਹੈ, ਕੀ ਕਿਹਨਾਂ ਕਿਹਨਾਂ ਮੁਕੱਦਮੇ ਇਹਨਾਂ ਤੋਂ ਬਰਾਮਦ ਹੋਇਆ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਥਾਣਾ ਫਿਲੌਰ ਪੁਲਿਸ ਨੂੰ ਅ, ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਹਦਾਇਤਾਂ ਅਨੁਸਾਰ ਅਤੇ ਦਿਸ਼ਾ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਪੰਜ ਨਸ਼ੇ ਤਸਕਰਾਂ ਨੂੰ, ਲੇਡੀਜ਼ ਹੈ ਜੋ ਕਿ, ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ ਇੱਕ ਸੌ ਤਰੇਹਠ ਮਿਤੀ ਉਨੱਤੀ ਪੰਜ ਵੀਹ ਸੌ ਪੱਚੀ ਅਧੀਨ ਧਾਰਾ ਬਾਈ ਸਤਾਈ ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤਾ। ਉਕਤ ਲੇਡੀਜ਼ ਜੋ ਕਿ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ ਤੇ ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਸੀ ਤੇ ਜੋ ਕਾਫੀ ਦੇਰ ਤੋਂ ਅ, ਇੱਕ ਆਰਗੇਨਾਈਜ਼ਡ ਕ੍ਰਾਈਮ, ਇੱਕ ਸੰਗਠਿਤ ਅਪਰਾਧ ਕਰਕੇ ਤੇ ਸੰਗਠਿਤ ਤੌਰ ਤੇ ਇਹ ਇਹਨਾਂ ਨੇ ਇਹ ਗਰੁੱਪ ਬਣਾ ਕੇ ਲੋਕਾਂ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਸੀ, ਜਿਨ੍ਹਾਂ ਨੂੰ ਥਾਣਾ ਫਿਲੌਰ ਪੁਲਿਸ ਨੇ ਇਸ ਗੈਂਗ ਨੂੰ ਬਸਟ ਕੀਤਾ ਤੇ ਇਹਨਾਂ ਪਾਸੋਂ ਇੱਕ ਸੌ ਵੀਹ ਗੋਲੀਆਂ ਨਸ਼ੀਲੀਆਂ ਟਰਮਾਡੋਲ ਦੀਆਂ ਬਰਾਮਦ ਕੀਤੀਆਂ। ਇਹਨਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਅਹ, ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ।
ਕਿੱਥੇ ਦੀ ਰਹਿਣ ਵਾਲੀਆਂ, ਕਿੱਦਾਂ ਦਾ ਬੈਕਗ੍ਰਾਉਂਡ ਤੇ ਇਹਨਾਂ ਦਾ?
ਇਹ ਪੰਜ ਢੇਰਾ, ਅਹ, ਜਗਤਪੁਰਾ ਪੰਜ ਢੇਰਾ ਤੇ ਗੰਨਾ ਪਿੰਡ ਦੀਆਂ ਰਹਿਣ ਵਾਲੀਆਂ।
ਹੂੰ ਹੂੰ ਹੂੰ। ਇਹ ਕਿਸੇ ਹੋਰ ਸਾਥੀ ਕਿੱਥੋਂ ਲਿਆਉਂਦੀਆਂ ਸੀ, ਕਿੱਥੇ ਵੇਚਦੀਆਂ ਸੀ?
ਇਹ ਅਹ, ਆਪਸ ਦੇ ਵਿੱਚ ਹੀ ਸੀ। ਇਹਨਾਂ ਨੇ ਜੋ ਇਹ ਨਸ਼ੇ ਦਾ ਕਾਰੋਬਾਰ ਸੀ, ਇਹ ਤਲਵੰਡੀ ਦੇ ਵਿੱਚ ਕਿਸੇ ਅਹ, ਅਹ, ਦੇ ਰਾਹੀਂ ਇਹਨਾਂ ਦੀ ਖਰੀਦ ਸੀ। ਰਿਮਾਂਡ ਹਾਸਲ ਕਰਕੇ ਉਹਦੀ ਵੀ ਗ੍ਰਿਫਤਾਰੀ ਕੀਤੀ ਜਾਏਗੀ।
ਕੁਝ ਲੇਡੀਜ਼ ਓਲਡ ਆ, ਉਹ ਵੀ ਇਦਾਂ ਦੀਆਂ?
ਇਸ ਪੰਜੋਂ ਦੇ ਪੰਜੋਂ ਲੇਡੀਜ਼ ਇਸ ਕਾਰੋਬਾਰ 'ਚ ਲਿਪਤ ਸੀ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ, ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ।